ਓਹੋ, ਚਲੋ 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 ਚਲੋ, ਬਣ ਰਹੀ ਹੈ ਵੀਡੀਓ। ਪਟਾਕੇ ਚੱਲ ਰਿਹਾ ਕਹਿੰਦੇ ਪਟਾਕੇ। ਓਏ, ਖੁੱਲ ਕੇ, ਖੁੱਲ ਕੇ ਰਹਿ। ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ। ਇੱਕ ਪਾਸੇ ਹੋ ਜਾਓ, ਇੱਕ ਪਾਸੇ। ਮਨੀ। ਪੂਰਾ ਮਣੀ ਨੂੰ ਪਤਾ ਵੀ ਕਿੰਨਾ ਜ਼ੋਰ ਲੱਗਿਆ ਸਾਰਿਆਂ ਦਾ। ਇਹਨਾਂ ਦਾ ਗਰਾਊਂਡ 'ਚ ਲੱਗਿਆ, ਸਾਡਾ ਬਾਹਰ ਲੱਗਿਆ ਜ਼ੋਰ। ਓ ਬਾਜੀ, ਬਾਜੀ, ਓ। ਹਾਂ ਬਈ, ਆਪਾਂ ਤਿੰਨੇ ਗਏ ਸੀ ਆਪਣੀ ਟੀਮ 'ਚ ਧਾਣੇ ਹਨਾ। ਜਮਾ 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 ਓਕੇ ਆ। Good good. ਹਾਂ ਜੀ, ਅਸੀਂ ਤਿੰਨੇ ਅਸੀਂ ਅੱਜ ਗਏ ਸੀ ਤੇ ਕਹਿੰਦੇ ਅਸੀਂ ਟਰੋਫੀ ਦੀ ਜਗ੍ਹਾ। ਟੀਮ ਸਾਡੇ ਬਾਈ ਦਾ ਬਹੁਤ ਵੱਡਾ ਯੋਗਦਾਨ ਹੈ। ਹੋਰ ਵੀਰੇ, ਠੀਕ ਠਾਕ? ਲੋ ਬਈ, ਜਿੱਤ ਕੇ ਆਏ ਆ ਮੁੰਡੇ ਸਾਰੇ।
ਬੋਲੇ ਸੋ ਨਿਹਾਲ। ਹੁਣ ਬਾਈ ਜੀ, ਜਿਹੜੇ ਵੀਰੇ ਲਾਈਵ ਟੈਲੀਕਾਸਟ ਦੇਖਣਗੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਆਪਾਂ ਨੂੰ ਪਤਾ ਹੈ ਵੀ ਆਪਣੀ ਟੀਮ ਅੱਜ ਹਠੂਰ ਤੋਂ ਫਾਈਨਲ ਮੈਚ ਜਿੱਤ ਕੇ ਆਈ ਆ ਤੇ ਇਸ ਟੀਮ ਦਾ ਅੱਜ ਸਾਰਿਆਂ ਨੇ ਲਾਈਵ ਤੇ ਪਹਿਲਾਂ ਦੇਖਿਆ ਹੋਣਾ ਵੀ ਮਣੀ ਤੇ ਜੱਸੂ ਦਾ ਦੋਨੇ ਭਰਾਵਾਂ ਦਾ ਆਪਣੇ ਹਾਂਗਕਾਂਗ ਵਾਲੇ ਲੱਖੀ, ਨੀਟਾ ਤੇ ਪਾਲੀ ਵੀਰਾਂ ਨੇ, ਉਹਨਾਂ ਨੇ 10,000 ਦੀ ਨਗਦ ਰਾਸ਼ੀ ਨਾਲ ਇਹਨਾਂ ਦੋਨੇ ਭਰਾਵਾਂ ਦਾ ਸਨਮਾਨ ਕੀਤਾ। ਤੇ ਹੁਣ ਜਿਹੜੀ ਆਪਣੀ ਅੱਜ ਟੀਮ ਜਿੱਤ ਕੇ ਆਈ ਆ, ਪਹਿਲਾਂ ਤਾਂ ਪਿੰਡ ਵਾਸੀਆਂ ਨੂੰ ਇਹ ਆ ਵੀ ਚਲੋ ਪਿੰਡ 'ਚ ਬੱਚੇ ਆਪਣੇ ਸਾਰੇ ਹਨਾ, ਆਪਾਂ ਨੂੰ ਵੀ ਪਤਾ ਵੀ ਟੀਮ 'ਚ ਬਹੁਤ ਜ਼ਿਆਦੇ 16 ਮੈਂਬਰਾਂ ਦੀ ਟੀਮ ਹੁੰਦੀ ਆ ਤੇ ਘੱਟੋ ਘੱਟ 10 ਜਵਾਕ ਇਹੋ ਜਿਹੇ ਆ ਵੀ ਜਿਹੜੇ 20 ਸਾਲ ਤੋਂ ਘੱਟ ਹੈ। ਤੇ ਆਪਣੇ ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਕੂਕਿੰਗ ਹੁੰਦੀ ਸੀ, ਕਿਵੇਂ ਵਿਸਲਾਂ ਵੱਜਦੀਆਂ ਸੀ ਟੀਮ ਦੇ ਵਿਰੁੱਧ ਹਨਾ।
ਬਿਲਕੁਲ ਬਿਲਕੁਲ
ਆਪਦੇ ਜਵਾਕ ਹੈ ਯਾਰ, ਆਪਾਂ ਨੂੰ ਜਵਾਕ ਸਮਝ ਕੇ ਹਰੇਕ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੇ ਆਪਣੇ ਕੀ ਸੀ, ਕਿਸੇ ਇੱਕ ਬੱਚੇ ਤੋਂ ਗਲਤੀ ਹੋ ਜੇ ਤੇ ਆਪਾਂ ਕੂਕਾਂ ਮਾਰਨ ਲੱਗ ਜਾਂਦੇ ਸੀ, ਤੇ ਜਵਾਕਾਂ ਨੇ ਉਹ ਸਾਬਤ ਕਰਤਾ ਵੀ ਸਾਨੂੰ ਖੇਡਣਾ ਆਉਂਦਾ, ਗੱਲ ਕਰ ਪ੍ਰੈਸ਼ਰ 'ਚ ਨਹੀਂ ਆਉਣਾ।
ਬਿਲਕੁਲ ਬਿਲਕੁਲ
ਮੰਨ ਕੇ ਚੱਲੋ ਉਹੀ ਟੀਮਾਂ ਸੀ, ਉਹੀ ਟੀਮਾਂ ਦੇ ਵਿਰੁੱਧ, ਸਾਰੀਆਂ ਟੀਮਾਂ ਦੇ ਵਿਰੁੱਧ ਸਕੋਰਿੰਗ ਕਰਕੇ, ਕੋਈ ਪਲਾਂਟੀ ਤੇ ਨਹੀਂ ਮੈਚ ਗਏ, ਸਕੋਰਿੰਗ ਕਰਕੇ ਟੀਮ ਜਿੱਤੀ ਆ। ਤੇ ਇਸ ਦੀ ਵਧਾਈ 'ਚ ਨੀਟਾ, ਲੱਖੀ, ਡਿੰਪੀ ਤੇ ਗੁਰਭਗਤ ਕੈਨੇਡਾ ਵੱਲੋਂ ਓਵਰਆਲ ਟੀਮ ਨੂੰ 11,000 ਰੁਪਿਆ ਇਨਾਮ ਅੱਜ ਅਲੱਗ ਦਿੱਤਾ ਜਾਊਗਾ, 71,000। ਸੋ ਦੁਬਾਰਾ ਆਪਾਂ ਸਾਰੇ, ਆਪਣਾ ਉਸਤਾਦ ਹੈ, ਕਿਸੇ ਦਾ ਚਾਚਾ ਲੱਗਦਾ, ਸਾਡਾ ਚਾਚਾ ਲੱਗਦਾ, ਕਿਸੇ ਦਾ ਬਾਈ ਲੱਗਦਾ, ਕਿਸੇ ਦਾ ਛੋਟਾ ਭਾਈ ਲੱਗਦਾ, ਕਿਸੇ ਦਾ ਵੱਡਾ ਭਰਾ ਲੱਗਦਾ। ਚਲੋ ਅਵਤਾਰ ਸਿੰਘ PTI ਤੋਂ ਆਪਣੇ ਹਾਕੀ ਚੱਲਦੀ ਆਈ ਆ ਹਨਾ, ਜਿਨ੍ਹਾਂ ਨੇ ਦੇਖਿਆ, ਚਲੋ ਆਪਾਂ ਛੋਟੇ ਆ, ਅਸੀਂ 99 90 ਦੇ ਬੋਰਨ ਆ, ਅਸੀਂ ਨਹੀਂ ਦੇਖਿਆ, ਆ ਚਾਚੇ ਟੇਕ ਵਰਗਿਆਂ ਨੇ ਦੇਖਿਆ ਅਵਤਾਰ ਸਿੰਘ PTI ਨੂੰ, ਉਹਨਾਂ ਨੇ ਖੜਾਇਆ। ਉਦੋਂ ਬਾਅਦ ਹਰਵੰਸ ਸਿੰਘ PTI ਨੇ ਦਿਖਾਇਆ। ਤੇ ਗੱਲ ਕਰ ਅਸੀਂ 38 38 ਸਾਲ ਦੇ ਹੋ ਗਏ ਤੇ ਸਾਨੂੰ ਪਤਾ ਵੀ ਜਿਹਨੇ ਆਪਣੇ ਪਿੰਡ 'ਚ ਹਾਕੀ ਜਗਾਈ ਆ ਤਾਂ ਬਾਈ ਬਰਲਾਜ ਹੈ, ਠੀਕ ਆ।
ਬਿਲਕੁਲ
ਤੇ ਅੱਜ ਆਪਾਂ ਉਹਨਾਂ ਦੇ ਬੁੱਤ ਕੋਲ ਆਏ ਆ। ਤੇ ਦੂਸਰਾ ਬਾਈ ਜੀ, ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਸਾਰੇ ਪਿੰਡ ਵਾਲਿਆਂ ਨੂੰ, ਆਪਣੇ ਬਾਈ ਬਰਲਾਜ ਦੀ ਡੈਥ ਤੋਂ ਬਾਅਦ 5 ਸਾਲਾਂ ਬਾਅਦ ਕੋਚ ਆਇਆ ਤੇ 5 ਸਾਲ ਹਾਕੀ ਇਕੱਲੇ ਗੁਰਪ੍ਰੀਤ ਭੋਲੂ ਨੇ ਸਾਂਭੀ ਆ।
ਬਿਲਕੁਲ ਜੀ।
ਉਹ ਬੰਦੇ ਦਾ ਵੀ ਐਪਰੀਸ਼ੀਏਟ ਕਰਨਾ ਬਣਦਾ ਜਿਹਨੇ ਟੀਮ ਸਾਂਭ ਕੇ ਰੱਖੀ ਹੈ। ਸੋ ਦੁਬਾਰਾ ਤੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਅੱਜ ਇਹ ਦੱਸ ਦਿਓ ਵੀ ਜਿਹੜੀ ਟੀਮ 'ਚ ਖੇਡੇ ਸੀ ਉਹ ਸਾਰੇ ਮੁੰਡੇ ਪਿੰਡ ਦੇ ਸੀ ਤੇ ਕਿਹੜੇ ਥਾਂ ਖੇਡਣ ਗਏ ਸੀ ਤੇ ਕਿੰਨੇ ਤੇ ਕਿਹੜੀ ਟੀਮ ਨਾਲ ਜਿੱਤ ਗਏ?
ਇਹ ਬਾਈ ਜੀ ਸਾਰੀ ਨਰੋਲ ਪਿੰਡਵਾਰ PHL hockey league ਦੇ ਮੈਚ ਹੁੰਦੇ ਆ, ਹਠੂਰ ਟੂਰਨਾਮੈਂਟ ਸੀਗਾ ਤੇ ਹਠੂਰ ਤੋਂ ਪਿੰਡ ਪੂਲੀ ਦੀ ਟੀਮ ਨੇ ਕਬੱਡੀ ਨੂੰ ਫਾਈਨਲ ਮੈਚ ਹਰਾ ਕੇ 71,000 ਰੁਪਿਆ ਉਹਨਾਂ ਦਾ ਫਸਟ ਪ੍ਰਾਈਜ਼ ਸੀਗਾ, ਉਹ ਵਿਨ ਕੀਤਾ।
ਕਬੱਡੀ ਨਾਲ ਫਾਈਨਲ ਮੈਚ ਸੀ।
ਤੇ 71 ਤੋਂ ਇਲਾਵਾ ਸਾਡੇ ਭਰਾ Gurbhagat Canada, Dimpy Canada, Lakhi Hong Kong ਤੇ ਨੀਟਾ ਹਾਂਗਕਾਂਗ ਵੱਲੋਂ ਅਲੱਗ 11,000 ਰੁਪਏ ਨਾਲ ਸਨਮਾਨ ਕੀਤਾ ਜਾਊ ਸਾਰੀ ਟੀਮ।
ਇੱਕ ਇਹ ਜਦੋਂ ਆਪਣਾ ਪਿੰਡ ਦਾ ਟੂਰਨਾਮੈਂਟ ਹੋਇਆ ਤੇ ਆਪਣੀ ਟੀਮ ਹਾਰੀ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਬਹੁਤ ਸ਼ਰਮਨਾਕ ਗੱਲ ਆ, ਵੀ ਬੜੇ ਪ੍ਰੈਸ਼ਰ 'ਚ ਸੀਗੇ, ਬੜੇ ਵਾਅਦਾ ਕਰਕੇ ਗਏ ਸੀ। ਪੁੱਛ ਲਓ, ਆਹ ਮੇਰੇ ਇਹਨੇ ਤਾਂ ਹੀ ਪਾਈ ਜਾਂਦੇ, ਅਸੀਂ ਰੋਜ਼ 5 ਮਹੀਨੇ ਹੋ ਗਏ ਮੱਥਾ ਮਾਰਦੇ ਆ ਇਹਨਾਂ ਦੇ, ਤੇ ਕਹਿੰਦੇ ਬਾਈ ਅਗਲੀ ਵਾਰੀ ਕੱਪ ਜ਼ਰੂਰ ਲੈ ਕੇ ਆਵਾਂਗੇ, ਤੇ ਇਹਨਾਂ ਨੇ ਸਾਬਤ ਕੀਤਾ। ਤੇ ਅੱਗੇ ਅਸੀਂ ਇਹਨਾਂ ਵਾਸਤੇ ਬਹੁਤ ਕੁਝ ਕਰਾਂਗੇ ਵੀ ਜਿਹੜੀ ਇਹਨਾਂ ਦੀ ਹੈ।
ਪੂਰੇ ਉਤਰੇ ਆ ਬਾਈ।
ਨੌਵੇਂ ਦਿਨ ਜਿੱਤ ਹਾਸਲ ਕੀਤੀ ਹੈ ਬਾਈ।
ਹਾਂ, ਨੌਵੇਂ
ਇਹ
9 ਦਿਨ ਪਹਿਲਾਂ ਟੀਮ ਹਾਰੀ ਸੀ, ਨੌਵੇਂ ਦਿਨ ਜਿੱਤ ਹਾਸਲ ਕੀਤੀ ਹੈ।
ਯਾ
ਉਹੀ ਹੈ ਨਾ ਵੀ ਆਪਣਾ ਮੰਨ ਕੇ ਚੱਲੋ, ਆਪਣੀ ਟੀਮ ਦਾ ਮੈਚ 8 ਤਰੀਕ ਨੂੰ ਹੋਇਆ ਤੇ 8 ਤਰੀਕ ਨੂੰ ਆਪਣੇ ਟੂਰਨਾਮੈਂਟ ਤੇ ਆਪਣੀ ਟੀਮ ਹਾਰੀ, ਤੇ ਸਾਰੀ ਟੀਮ ਨੇ ਸਾਡੇ ਨਾਲ ਜਿਹੜਾ ਇਹਨਾਂ ਦਾ ਮੰਨ ਕੇ ਚੱਲੋ ਸਪੋਰਟਸ ਰੂਮ ਹੈ, ਉੱਥੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ, ਬਾਈ ਅਸੀਂ ਅਗਲਾ ਟੂਰਨਾਮੈਂਟ ਜਾਵਾਂਗੇ ਤੇ ਤੁਹਾਨੂੰ ਜਿੱਤ ਕੇ ਲਿਆ ਕੇ ਦੇਵਾਂਗੇ।
ਬਿਲਕੁਲ
ਤੋ ਇਹਨਾਂ ਨੇ ਜਿਹੜੀ ਗੱਲ ਕਹੀ ਸੀ ਉਹ ਤੇ ਫੁੱਲ ਪਾਏ ਆ, ਤੇ ਅਸੀਂ ਵੀ ਇਹਨਾਂ ਤੋਂ ਕਦੇ ਭੱਜਾਂਗੇ ਨਹੀਂ। ਜਿੰਨੇ ਪਿੰਡ ਵਾਸੀ ਆਪਾਂ ਸਾਰੇ ਵਾਅਦਾ ਕਰੋ ਵੀ ਸਾਰਿਆਂ ਨੇ ਰਲ ਮਿਲ ਕੇ ਆਪਦੀ ਹਾਕੀ ਨੂੰ ਸਪੋਰਟ ਕਰਨਾ।
ਇੱਕ ਮਿੰਟ, ਇੱਥੇ ਗੱਲ ਇੱਕ ਹੋਰ ਵੀ ਆ, ਇੱਥੇ ਗੱਲ ਇੱਕ ਹੋਰ ਵੀ ਆ, ਇਸ ਪਿੰਡ ਦੇ ਵਿੱਚ ਇਸ ਟੀਮ ਪ੍ਰਤੀ, ਇਸ ਪਿੰਡ ਪ੍ਰਤੀ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ
ਪਾਰਟੀਆਂ ਪੂਰਟੀਆਂ ਦਾ ਕੋਈ ਸਿਸਟਮ ਦਾ ਕੋਈ ਅਹੁਦਾ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ।
ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਹੀ 5 ਸਾਲ ਬਾਅਦ ਵੀ ਪਾਰਟੀਬਾਜੀ, ਹੁਣ ਅਸੀਂ ਜੇ ਤੁਹਾਨੂੰ ਪਤਾ ਅਕਾਲੀ ਦਲ ਵਾਲੇ ਬੰਦੇ ਸੀਗੇ ਜਾਂ ਕੋਈ ਵੀ, ਉਹ ਚੀਜ਼ਾਂ ਤੋਂ ਅਲੱਗ ਹੋ ਕੇ 5 ਸਾਲ ਬਾਅਦ ਅਸੀਂ ਇਹ ਫੈਸਲਾ ਲਿਆ ਸੀਗਾ ਟੂਰਨਾਮੈਂਟ ਕਮੇਟੀ ਨੇ, ਤਾਂ ਹੀ ਸਿਰੇ ਵੀ ਚੜਾਇਆ ਤੁਹਾਡੇ ਵਧੀਆ ਮੂਹਰੇ, ਤੁਹਾਡੇ ਇੰਨਾ ਸੋਹਣਾ ਟੂਰਨਾਮੈਂਟ ਹੋਇਆ, ਚਾਹੇ ਟੀਮ ਆਪਣੀ ਨਹੀਂ ਜਿੱਤੀ, ਬਟ ਅੱਜ ਉਹਨਾਂ ਨੇ ਸਾਬਤ ਕਰਤਾ। ਟੂਰਨਾਮੈਂਟ ਗਾਂਹ ਨੂੰ ਵੀ ਹੋਊਗਾ, ਜਿੰਨਾ ਚਿਰ ਸਾਡੀ ਕਮੇਟੀ ਰਹੂਗੀ, ਜਿੰਨਾ ਚਿਰ ਸਾਡੇ ਪਲੇਅਰ ਇਦਾਂ ਜ਼ੋਰ ਲਾਉਂਦੇ ਰਹਿਣਗੇ।
ਅਸੀਂ ਹਾਕੀ ਨੂੰ ਪਿਆਰ ਕਰਦੇ ਹਾਂ, ਅਸੀਂ
ਬਾਈ ਇਹ ਲਾਈਵ ਚੱਲੀ ਜਾਂਦਾ,
ਤੇ
ਪਿਆਰ ਕਰਦੇ ਹਾਂ, ਪਿਆਰ ਕਰਦੇ ਰਹਾਂਗੇ।
ਇਹ ਗੱਲਾਂ ਕਹਿਣ ਦੀਆਂ ਨਾ ਬਹੁਤ ਦੂਰ ਤੱਕ ਗੱਲ ਜਾਂਦੀ ਆ ਹਨਾ।
ਇੱਕ ਬੇਨਤੀ ਹੋਰ ਹੈ ਜੀ, ਇੱਕ ਬੇਨਤੀ ਹੋਰ ਹੈ ਵੀ ਟੀਮ ਵਾਲੇ ਸਾਰੇ ਪਲੇਅਰਾਂ ਨੂੰ ਬੇਨਤੀ ਆ, ਮੇਰਾ ਕੋਈ ਗੁੱਸਾ ਵੀ ਨਾ ਕਰਿਓ ਭਰਾ ਬਣ ਕੇ, ਕੋਈ ਮੇਰੇ ਛੋਟੇ ਭਰਾ ਹੀ ਹੋ ਤੁਸੀਂ ਸਾਰੇ, ਕਿਤੇ ਐ ਨਾ ਹੋ ਜੇ ਮਾੜੀ ਫੀਲਿੰਗ ਨਾ ਲੈ ਜਾ ਕਰੋ ਬਈ ਅਸੀਂ ਆਹ ਹੋ ਗਏ।
ਤੁਸੀਂ ਆਪਣੀ ਟੀਮ ਦੀ ਉਹ ਕਰ ਲਓ ਬਸ,
ਅੱਗੇ ਵੀ ਤੁਸੀਂ ਟੂਰਨਾਮੈਂਟ ਜਿੱਤਣੇ ਆ ਤੇ ਤੁਹਾਡਾ ਇਦੋਂ ਵੀ ਵੱਧ ਚੜ ਕੇ ਸਨਮਾਨ ਕਰਾਂਗੇ ਅਸੀਂ, ਠੀਕ ਹੈ? ਤੇ ਲਾਸਟ ਤੇ ਆਪਾਂ ਜੈਕਾਰਾ ਲਾਉਣੇ ਆ, ਤੇ ਲਾਸਟ ਤੇ ਆਪਾਂ ਮੇਰੀ ਗੱਲ ਸੁਣੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਇੱਕ ਨਾਰਾ ਲਾਉਣਾ, ਬੋਲੇ ਸੋ ਨਿਹਾਲ।
ਕੱਲੀ ਟੀਮ ਦੀ ਫੋਟੋ ਕਰਾ ਦਿਓ ਹੁਣ ਇੱਥੇ ਆ। ਦੇ ਦੇ ਮਾਈਕ, ਮਾਈਕ ਦੇ ਦੇ।
ਕੱਲੀ ਟੀਮ ਦੀ ਗੱਲ।
ਹਾਂਜੀ ਬਈ, ਚਾਬੀ ਕੱਢੀ।
ਆਕਾਸ਼, ਇੱਕ ਮਿੰਟ, ਇੱਕ ਹੋਰ ਹੈ ਜੀ, ਸਾਰੇ ਟੂਰਨਾਮੈਂਟ ਆਪਣੇ ਜਿਹੜਾ ਹਠੂਰ ਤੋਂ ਆਪਣੀ ਟੀਮ ਫਾਈਨਲ ਜਿੱਤੀ ਆ, ਉਸ ਦੇ ਵਿੱਚ ਆਪਾਂ ਨੂੰ ਇੱਕ ਹੋਰ ਖੁਸ਼ਖਬਰੀ ਦੀ ਖਬਰ ਮਿਲੀ ਆ ਬਈ ਜਿਹੜਾ ਉਹਨਾਂ ਨੇ ਬੈਸਟ ਪਲੇਅਰ ਕੱਢਣਾ ਸੀ, ਉਹ ਆਪਣਾ ਛੋਟਾ ਭਰਾ ਜਿਹੜਾ ਆਪਣਾ ਗੋਲਕੀਪਰ ਹੈ ਜੱਸੂ, ਉਹ ਬੈਸਟ ਪਲੇਅਰ ਨਿਕਲਿਆ।
ਹਾਂਜੀ ਬਈ,
ਸੋ ਸਾਰੇ ਤਾੜੀਆਂ ਮਾਰੋ, ਉਹਨੂੰ ਫਰਿੱਜ ਨਾਲ ਸਨਮਾਨਿਤ ਕੀਤਾ ਗਿਆ।
ਫਰਿੱਜ ਆ ਗਈ, ਫਰਿੱਜ।
ਫਰਿੱਜ ਆ ਗਈ, ਕੁਲਫੀਆਂ ਜਮਾਵਾਂਗੇ।
ਗਰਮੀ ਚ ਖਾਵਾਂਗੇ।
ਧੰਨਵਾਦ ਬਾਈ ਸਾਰਿਆਂ ਦਾ। ਆਇਓ ਪੁੱਤ, ਸ਼ਾਬਾਸ਼।
ਪਿੰਡ 'ਚ ਫਰਿੱਜ ਪਈ ਆ।
ਬਹੁਤ ਬਹੁਤ ਧੰਨਵਾਦ ਆ ਵੀ ਸਾਰਿਆਂ ਜਿਹੜੇ ਲਾਈਵ ਜੁੜੇ ਹੋਏ ਹੋ। ਤਾਂ ਦੇਖੋ, ਇਹ ਗੱਲ ਬਿਲਕੁਲ ਸਹੀ ਹੈ, ਚਲੋ ਟੀਮ ਪਿੰਡ ਟੂਰਨਾਮੈਂਟ ਹਾਰੀ, ਉਦੋਂ ਬਾਅਦ ਬਹੁਤ ਸੋਹਣਾ ਕਮਬੈਕ ਕੀਤਾ, ਨੈਕਸਟ ਟੂਰਨਾਮੈਂਟ ਜਿੱਤ ਕੇ ਆਏ ਆ, ਬਹੁਤ ਸੋਹਣਾ ਟੀਮ ਖੇਡੀ ਹੈ। ਦੇਖੋ, ਸਾਰੀਆਂ ਟੀਮਾਂ ਹੀ ਵਧੀਆ ਸੋਹਣਾ ਖੇਡਦੀਆਂ, ਕਿਉਂਕਿ ਪਿੰਡਾਂ ਵਿੱਚੋਂ ਨਿਕਲ ਕੇ ਮੁੰਡੇ ਮਿਹਨਤ ਕਰਦੇ ਆ, ਖੇਡਦੇ ਆ, ਤਾਂ ਬਹੁਤ ਵਧੀਆ। ਦੇਖੋ, ਕਬੱਡੀ ਟੀਮ ਵੀ ਬਹੁਤ ਸੋਹਣਾ ਮੈਚ ਖੇਡੀ, ਪਰ ਪੂਹਲੀ ਟੀਮ ਅੱਜ ਕੁਝ ਜ਼ਿਆਦਾ ਵਧੀਆ ਖੇਡੀ, ਤਾਂ ਕਰਕੇ ਫਾਈਨਲ ਜਿੱਤੀ ਆ। ਤਾਂ ਸਾਰੀ ਟੀਮ ਨੂੰ ਬਹੁਤ ਵਧਾਈਆਂ ਤੇ ਸਾਰੇ ਵਧਾਈ ਪਾਤਰ ਵੀ ਜਿਹੜੇ ਦੇਖ ਰਹੇ ਹੋ, ਖੇਡ ਪ੍ਰੇਮੀ ਹੋ, ਖੇਡਾਂ ਨੂੰ ਪਿਆਰ ਕਰੋ ਵਧੀਆ, ਤਾਂ ਬੱਚਿਆਂ ਨੂੰ ਸਪੋਰਟ ਕਰਿਆ ਕਰੋ ਤਾਂ ਜੋ ਬੱਚੇ ਨਸ਼ਾ ਤੋਂ ਬਚ ਸਕਣ ਬਈ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ YouTube ਉੱਤੇ ਲਾਈਵ ਤੋਂ ਦੇਖ ਰਹੇ ਆ। Thank you ਬਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੌਰੀ ਯਾਰ, ਇੱਕ ਰਹਿ ਗਿਆ ਯਾਰ। ਆਕਾਸ਼ ਚਲਾ ਚਲਾ ਇੱਕ ਮਿੰਟ। ਇੱਕ ਬਾਈ ਵਿਸ਼ੇਸ਼ ਬੇਨਤੀ ਆ, ਐਵੇਂ ਮੈਂ ਹੁਣ ਇੱਥੇ ਬੋਲੀ ਜਾਵਾਂ, ਬਹੁਤ ਬੰਦੇ ਘੱਟ ਟਾਈਮ ਕੱਢ ਕੇ ਜਾਂਦੇ ਆ, ਤੇ ਆਹ ਬੰਦਾ ਜਿਹੜਾ ਸਵੇਰ ਦਾ ਗਿਆ ਵਾ ਸੀ ਦਿਲਬਾਗ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਭਾਈ ਸਾਡੇ ਮਗਰ ਗਏ ਆ, ਸਾਨੂੰ ਵੀ ਹੌਸਲਾ ਹੋਇਆ ਵੀ ਸਾਡੇ ਪਿੰਡ ਦੇ ਆਏ ਆ।
ਹਾਂ, ਪਿੰਡ ਵਾਸੀ ਬੱਚਿਆਂ ਦਾ, ਖਿਡਾਰੀਆਂ ਦਾ ਬੜਾ ਸਨਮਾਨ ਕਰ ਰਹੇ ਕਿਉਂਕਿ
ਓਏ ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਅਸੀਂ
ਓ ਬਾਈ, ਸ਼ਾਂਤ ਮਾਹੌਲ ਬਣਾਓ।
ਸਾਰਿਆਂ ਮੂਹਰੇ ਬੇਨਤੀ ਕਰਦੇ ਹਾਂ ਵੀ
ਓਏ ਚੁੱਪ।
ਤੁਸੀਂ ਜੇ ਆਪਦੇ ਬੱਚਿਆਂ ਨੂੰ ਜੇ ਗਰਾਊਂਡ ਦੇ ਵਿੱਚ ਭੇਜੋਗੇ ਤਾਂ ਮੇਰੇ ਹਿਸਾਬ ਨਾਲ ਉਹ ਇੱਕ ਬਹੁਤ ਚੰਗੇ ਇਨਸਾਨ ਬਣਨਗੇ। ਆਪਣੇ ਇਹ ਕਲਚਰ ਚੱਲੀ ਜਾਂਦਾ ਵੀ ਸਕੂਲ ਤੋਂ ਬਾਅਦ ਬੱਚੇ ਟਿਊਸ਼ਨ ਪੜ੍ਹਨ ਜਾਂਦੇ ਆ। ਮੈਨੂੰ ਨਹੀਂ ਲੱਗਦਾ ਵੀ ਅਸੀਂ ਵੀ ਡਿਗਰੀਆਂ ਕੀਤੀਆਂ ਨੇ, ਯੂਨੀਵਰਸਿਟੀਆਂ 'ਚ ਪੜ੍ਹੇ ਆ, ਬਟ ਅਸੀਂ ਸਪੋਰਟਸ ਨਾਲ ਹਮੇਸ਼ਾ ਜੁੜੇ ਰਹੇ ਆ। ਮੈਨੂੰ ਲੱਗਦਾ ਵੀ ਜੇ ਤੁਸੀਂ ਆਪਦੇ ਬੱਚੇ ਨੂੰ ਗਰਾਊਂਡ ਦੇ ਵਿੱਚ ਭੇਜੋਗੇ ਤਾਂ ਇੱਕ ਉਹ ਵਿਲੱਖਣਾ ਬੱਚਾ ਉੱਭਰ ਕੇ ਬਾਹਰ ਆਊਗਾ। ਤੇ ਮੈਂ ਚਾਹਣਾ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਪਲੀਜ਼ ਆਪਦੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜਿਆ ਕਰੋ ਤਾਂ ਜੋ ਉਹਨਾਂ ਦੇ ਵਿਕਸਿਤ ਹੋਰ ਵੀ ਚੰਗੀ ਤਰ੍ਹਾਂ ਉਹਨਾਂ ਦਾ ਕਰੈਕਟਰ ਹੋ ਸਕੇ ਜਾਂ ਉਹਨਾਂ ਦਾ ਅੰਦਾਜ਼ ਜਾਂ ਕੋਈ ਬਦਲ ਸਕੇ। ਪਲੀਜ਼, ਧੰਨਵਾਦ।
ਲਾਈਫ ਸਟਾਈਲ ਵਧੀਆ ਹੋ ਸਕੇ। ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ ਬਾਈ ਬਹੁਤ ਬਹੁਤ।
ਓ ਗੁੱਡ ਨਾਈਟ। ਫੜਾ ਦੋ ਹਾਰ।
ਦੁਬਾਰਾ ਤੋਂ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ ਜਿਹੜੇ ਖੇਡ ਪ੍ਰੇਮੀ ਨੇ, ਖੇਡਾਂ ਨੂੰ ਸਪੋਰਟ ਕਰਦੇ, ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤਾਂ ਜੋ ਬੱਚੇ ਖੇਡਾਂ ਨਾਲ ਜੁੜੇ ਰਹਿਣ, ਨਸ਼ਿਆਂ ਤੋਂ ਬਚਣ, ਸਰੀਰਕ ਵੀ ਵਿਕਾਸ ਹੋਵੇ, ਮਾਨਸਿਕ ਵੀ ਵਿਕਾਸ ਹੋਵੇ। ਪੜ੍ਹਾਈ ਪਰ ਨਾਲ ਨਾਲ ਬੱਚਿਆਂ ਨੂੰ ਪੜ੍ਹਾਈ ਨਾਲ ਬੈਲੈਂਸ ਵੀ ਜ਼ਰੂਰ ਕਰਕੇ ਰੱਖੋ ਕਿ ਪੜ੍ਹਾਈ ਵੀ ਬੈਲੈਂਸ ਰਹਿਣੀ ਚਾਹੀਦੀ ਹੈ ਤੇ ਖੇਡਾਂ ਵੀ, ਤਾਂ ਜੋ ਬੱਚੇ ਦਾ ਵਿਕਾਸ ਹੋ ਸਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜਿਹੜੇ ਲਾਈਵ YouTube ਅਤੇ Facebook ਦੇਖ ਰਹੇ ਆ ਤੇ ਲੰਮੇ ਸਮੇਂ ਤੋਂ ਖੇਡਾਂ ਨੂੰ ਪਿਆਰ ਕਰਦੇ ਤੇ ਸਪੋਰਟ ਏਦਾਂ ਹੀ ਕਰਦੇ ਰਹੋ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।